ਜੱਜਮੈਂਟ ਕਰ ਸਕਦੇ ਹੋ ਤੁਸੀਂ। ਲਓ ਜੀ, ਲੇਵਾ ਫਾੜੀ ਵਾਲਾ ਕਰਮਾਂ ਵਾਲੀ ਦਾ। ਲਓ ਜੀ, ਬੜੀ ਲੰਮੀ ਤੋਰ ਦੇ ਵੀਰੇ ਇਧਰ ਨੂੰ, ਲੇਵਾ ਦਿਖਾ ਦੀ ਸਮਾਰ ਕੇ। ਲਓ ਜੀ, ਲਿਓ ਭਰਾ ਮੋੜ ਲਿਓ। ਠੀਕ ਹੈ ਜੀ, ਬਾਈ ਕਹਿੰਦਾ ਚਾਹੇ ਦੋ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਗਾਵਾਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਆ ਜਾ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ?
ਨਾਮ ਮਨਜੀਤ ਸਿੰਘ ਜੀ।
ਪਿੰਡ?
ਪਿੰਡ ਘੁੰਸ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ? ਵੈੜ ਦੀ ਜਾਣਕਾਰੀ ਵੀ।
ਢਾਈ ਮਹੀਨੇ ਦਾ ਇਹਨੂੰ ਸੂਈ ਨੂੰ ਹੋ ਗਈ।
ਹਾਂਜੀ।
ਪੰਜ ਦਿਨ ਹੋ ਗਏ ਟੀਕਾ ਭਰਾਈ ਨੂੰ।
ਠੀਕ ਆ।
ਬਾਰਾਂ ਲੀਟਰ ਦੁੱਧ ਹੈ ਜੀ, ਪੂਰੀ ਠੰਡੀ ਸੀਲ, ਇਹਦੀ ਚਾਰ ਡੰਗ ਚੋੜਿਆ ਅਗਲਾ।
ਠੀਕ ਆ। ਲਓ, ਠੀਕ ਆ।
ਬੱਚੇ ਦੀ ਡੈਥ ਹੋ ਗਈ ਸੀ ਜੀ।
ਲੋ ਭਰਾ, ਬਾਰਾਂ ਲੀਟਰ ਕੰਡੇ ਵਾਲਾ ਦੁੱਧ ਆ ਵੀ?
ਹਾਂਜੀ, ਪੂਰਾ ਘੰਟਾ।
ਚਾਹੇ ਦੋ ਡੰਗ ਤਿੰਨ ਡੰਗ ਚੋਲੇ।
ਚਾਰ ਡੰਗ ਚੋਲੋ ਜੀ ਇਹਦੀ।
ਚਲੋ ਤੋਰੋ। ਲੋ ਭਰਾ, ਕੱਦ ਵੈੜ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਰੇਟ ਵੀਰ ਜੀ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ।
ਤੋਰ ਦੋ। ਸੋਹਣੀ ਸੁਨੱਖੀ ਆ, ਕੱਦ ਵੈੜ। ਠੀਕ ਹੈ ਜੀ, ਜੱਜਮੈਂਟ ਕਰ ਸਕਦੇ ਹੋ ਤੁਸੀਂ। ਲੋ ਜੀ, ਲੇਵਾ ਫਾੜੀ ਵਾਲਾ ਕਰਮਾਂ ਵਾਲੀ ਦਾ। ਲੋ ਜੀ, ਬੜੀ ਲੰਮੀ ਤੋਰ ਦੇ ਵੀਰੇ ਇਧਰ ਨੂੰ, ਲੇਵਾ ਦਿਖਾ ਦੀ ਸਮਾਰ ਕੇ। ਲੋ ਜੀ, ਲਿਓ ਭਰਾ ਮੋੜ ਲਿਓ। ਠੀਕ ਹੈ ਜੀ, ਬਾਈ ਕਹਿੰਦਾ ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਰੇਟ ਬਾਈ ਜੀ ਕਹਿੰਦਾ ਫੋਨ ਤੇ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਕਰੀ ਦੋ ਜੀ।
ਇਹ ਅਠਾਈ ਦਿਨ ਤੈਨੂੰ ਟੀਕਾ ਭਰਾਈ ਨੂੰ ਹੋ ਗਈ, ਸਾਢੇ ਤਿੰਨ ਮਹੀਨੇ ਸੂਈ ਨੂੰ ਹੋ ਗਏ।
ਹਾਂਜੀ। ਠੀਕ ਆ। ਦੁੱਧ?
ਦੁੱਧ ਉਹਦਾ ਗਿਆਰਾਂ ਲੀਟਰ ਹੈ, ਦਸ ਲੀਟਰ ਤੋਲ ਕੇ ਦੇ ਦਾਂਗੇ।
ਠੀਕ ਆ।
ਇਹ ਵੀ ਪੂਰੀ ਠੰਡੀ ਸੀਲ ਹੈ।
ਠੀਕ ਆ। ਲੋ ਭਰਾ ਦੇਖ ਸਕਦੇ ਹੋ। ਲੋ ਜੀ, ਦਸ ਲੀਟਰ ਕੰਡੇ ਵਾਲਾ। ਠੀਕ ਹੈ ਜੀ, ਤੋਰ ਦੋ। ਲੋ ਜੀ, ਚੈੱਕ ਕਰ ਸਕਦੇ ਹੋ ਕਰਮ ਵਾਲੀ ਤੋਰਾ ਤਾਰਾ। ਠੀਕ ਹੈ ਜੀ, ਫੇਸ ਬਿਊਟੀ ਚੈੱਕ ਕਰ ਸਕਦੇ ਹੋ। ਲੋ ਜੀ, ਮੋੜ ਦੋ। ਲੋ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ, ਪਿੰਡ ਘੁਣਸਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.